ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੋਗ ਨੂੰ welcome ਹੈ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਗੁਰਦੁਆਰਾ ਸਾਹਿਬ ਮਾ ਲੈ ਕੇ ਜਾਣ ਲੱਗੇ ਹਾਂ, ਜਿੱਥੇ ਕਿ ਜਿਹੜੇ ਜੰਮਦੇ ਜਵਾਕ ਜਿਸ ਤਰ੍ਹਾਂ Gunge ਹੋਆ ਜਾਂ ਜਿਹੜੇ ਸਾਫ਼ ਨਹੀਂ ਬੋਲ ਸਕਦੇ, ਆਪਾਂ Totle ਕਹਦੇ ਹਾਂ, ਤੇ ਉਹ ਉੱਥੇ ਜਾ ਕੇ ਠੀਕ ਹੋ ਜਾਣ ਤੇ ਸਾਫ਼ ਬੋਲਣ ਲੱਗ ਜੇ ਤੇ Gunge ਵੀ ਬੋਲਣ ਲੱਗ ਜਾਈਏ ਹੈ ਨਾ। ਤੇ ਉੱਥੇ ਇੱਕ ਹੋਰ ਵੀ ਚੀਜ਼ ਹੈ ਜਿਹੜੀ ਕਿ ਜਿਸ ਤਰ੍ਹਾਂ ਕਿਸੇ ਨੂੰ ਸਕਿੰਨ ਕੀ ਪ੍ਰੋਬਲਮ ਆ ਹਨੀ, ਚਮੜੀ ਕੇ ਰੋਗ ਹੈ ਜਿਨ੍ਹਾਂ ਨੂੰ, ਉਹ ਵੀ ਉੱਥੇ ਦੇ ਠੀਕ ਹੋ ਜਾਈਏ, ਕਿਉਂਕਿ ਉੱਥੇ ਵਰਦਾਨ ਹੈ ਗੁਰਦੁਆਰਾ ਸਾਹਿਬ ਨੂੰ। ਤੇ ਉੱਥੇ ਅੱਠਵੇਂ ਪਾਤਸ਼ਾਹ ਸ੍ਰੀ ਹਰਿਕ੍ਰਿਸ਼ਨ ਜੀ ਹਰਿਕ੍ਰਿਸ਼ਨ ਜੀ ਨੇ ਆਪਣੇ ਚਰਨ ਪਾਏ ਤੇ ਉਸ ਗੁਰਦੁਆਰਾ ਸਾਹਿਬ ਨੂੰ, ਤੇ ਉੱਥੇ ਨੂੰ ਉਹ ਗੁਰਦੁਆਰਾ ਸਾਹਿਬ ਨੂੰ ਤੇ ਉਹ ਧਰਤੀ ਨੂੰ ਵਰਦਾਨ ਦਿਆ ਤਾ ਵੀ ਉਰੇ Gunge ਵੀ ਬੋਲਣ ਲੱਗ ਜਾਈਏ ਤੇ ਜਿਹੜੇ ਚਮੜੀ ਕੇ ਰੋਗ ਹੈ ਉਹ ਵੀ ਉਰੇ ਠੀਕ ਹੋ ਜਾਣ। ਤੇ ਚਲੋ ਤੁਹਾਨੂੰ ਦਿਖਾਵਾਂ ਉੱਥੇ ਜਾ ਕੇ ਜੋ ਵੀ ਕੁਛ ਹੈਗਾ, ਤੇ ਮਿਲਾਂ ਤੁਹਾਨੂੰ ਉੱਥੇ ਜਾ ਕੇ। ਲਿਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ ਤੇ ਜੋੜੇ ਜੂੜੇ ਜਮ੍ਹਾਂ ਕਰਾ ਕੇ ਫਿਰ ਤੁਹਾਨੂੰ ਅੱਗੇ ਦਿਖਾਵਾਂ ਵੀ ਜਿੱਥੇ ਕਿ ਇਸ਼ਨਾਨ ਕਰਨੇ ਗੱਲ। ਦੇਖੋ ਬਈ, ਤੇ ਜਿਹੜਾ ਉਹ ਸਰੋਵਰ ਸਾਹਿਬ ਹੈ, ਇਸਕੇ ਵਿੱਚ ਜੇ ਆਪਾਂ ਵੀ ਜਿਸ ਤਰ੍ਹਾਂ ਕਹਿੰਦੇ ਨੀ ਜਵਾਕ ਤੋਤਲਾ ਬੋਲਾ ਜਾਂ ਕਹਦੇ ਆ ਵੀ ਗੂੰਗਾ ਹਨੀ ਜਨਮ ਦੇ, ਤਾਂ ਉਰੇ ਇਸ਼ਨਾਨ ਕਰਾਣੇ ਗੱਲ ਉਹ ਠੀਕ ਹੋ ਜਾਈਏ। ਬਹੁਤ ਜ਼ਿਆਦਾ ਮਤਲਬ ਵੀ ਜਵਾਕ ਉਰੇ ਦੇ ਠੀਕ ਹੋਏ ਹੈ। ਤੇ ਇੱਕ ਹੋਰ ਬਾਤ ਹੈ ਵੀ ਜਿਹੜੇ ਜਿਹੜੇ ਲੋਕਾਂ ਨੂੰ ਚਮੜੀ ਦੇ ਰੋਗ ਹੈ ਹਨੀ, ਵੀ ਡਾਕਟਰਾਂ ਡਾਕਟਰਾਂ ਮਾ ਦਿਖਾ ਲਿਆ ਠੀਕ ਨਹੀਂ ਹੁੰਦੇ, ਉਹ ਇੱਕ ਵਾਰੀ ਉਰੇ ਜ਼ਰੂਰ ਆ ਕੇ ਇਸ਼ਨਾਨ ਕਰਕੇ ਜਾਏ ਤੇ ਸਾਰਿਆਂ ਨੂੰ, ਕਿਉਂਕਿ ਯਾਰ ਇਸ ਮਾ ਕਿਹੜੇ ਪੈਸੇ ਲੱਗ ਰਹੇ ਉਰੇ ਹਨੀ, ਇੱਕ ਤਾਂ ਗੁਰੂ ਘਰ ਹੈ, ਇੱਕ ਮੱਥਾ ਟੇਕਣ ਆ ਰਹੀ ਹੈ, ਤੇ ਇਹੋ ਚੀਜ਼ ਹੈ ਉਰੇ। ਮਤਲਬ ਵੀ ਉਰੇ ਅੱਠਵੇਂ ਪਾਤਸ਼ਾਹ ਜੀ ਸ੍ਰੀ ਹਰਿਕ੍ਰਿਸ਼ਨ ਜੀ ਉਰੇ ਜਦ ਆਏ ਦੇ ਹਨੀ, ਉਹਨਾਂ ਨੇ ਇਹਨੇ ਬਚਨ ਕਰੇ ਦੇ ਉਰੇ ਇਸ ਗੁਰਦੁਆਰੇ ਸਾਹਿਬ ਮਾ। ਤੇ ਤੁਹਾਨੂੰ Location ਵੀ ਦੱਸਾਂ, ਤੇ ਇਸ ਗੁਰਦੁਆਰੇ ਨੂੰ ਬਹੁਤ ਮਾਨਤਾ ਬਈ, ਬਹੁਤ ਦੁਨੀਆ ਉਰੇ ਆਵਾ। ਤੇ ਗੁਰਦੁਆਰੇ ਕੀ Location ਹੈਗੀ ਸ੍ਰੀ ਪੰਜੋਖਰਾ ਸਾਹਿਬ ਅੰਬਾਲੇ ਦੇ ਵਿੱਚ, ਹਰਿਆਣੇ ਮਾ। ਤੇ ਜ਼ਰੂਰ ਬਈ ਜਿਹੜਾ ਵੀ ਹਨੀ ਕੋਈ ਤੰਗ ਹੈ ਹਨੀ ਵੀ ਚਮੜੀ ਕੇ ਰੋਗਾਂ ਦੇ, ਤੇ ਉਹ ਸੌ ਪਰਸੈਂਟ ਹੱਲ ਹੈ ਹੀ ਹੈ ਉਰੇ, ਹੋ ਹੀ ਜਾ ਠੀਕ ਹੈ ਹਨੀ। ਕੋਈ ਗੁਰਦੁਆਰੇ ਮਾ ਹੋਆ ਮੰਨਤਾ, ਆਪ ਲੋਕ ਵਿਸ਼ਵਾਸ ਨਹੀਂ ਕਰਦੇ ਪਰ ਹੋਆ ਇਹੋ ਚੀਜ਼ਾਂ, ਕਿਉਂਕਿ ਉਰੇ ਦੇ ਬਹੁਤ ਲੋਕ ਠੀਕ ਹੋ ਕੇ ਵੀ ਗਏ ਹੈ। ਤੇ ਜਿਹੜੇ ਕਿ ਜਵਾਕ Totle ਹਨੀ ਜਾਂ Gunge ਬੋਲਾਂ ਬੋਲਦੇ ਨਹੀਂ ਹੈਗੇ।
ਲਿਓ ਜੀ, ਹੁਣ ਛਕਣ ਚੱਲੇ ਆ ਲੰਗਰ ਆਪਾਂ, ਤੇ ਇੱਧਰ ਵੀ ਭੀੜ ਹੋ ਰਹੀ ਹੈ ਬਹੁਤ। ਦੇਖਾਂ ਅੱਗੇ ਜਾ ਕੇ।
ਤੂੰ ਤਾਂ ਤਰ ਗਿਆ।
ਵਿੱਚ ਮਾਰ।